ਜੇਲ੍ਹ ਭੇਜਿਆ ਗਿਆ ਸੀ, ਕੀ ਕਾਰਨ ਸੀ?
ਕੋਈ ਫਰਕ ਨਹੀਂ ਬਾਬੂ, ਕਭੀ ਰੇਲ ਮੇ ਕਭੀ ਜੇਲ੍ਹ ਮੇ, ਇਹ 'ਚ ਕਿਹੜੀਆਂ ਗੱਲਾਂ ਐ? ਅਸੀਂ ਜੇਲ੍ਹ 'ਚ ਪੰਜਾਬੀਆਂ ਖਾਤਰ MSP ਜਿਹੜੀ ਕਹਿੰਦੇ ਸੀ ਚੁਟਕੀ ਮਾਰ ਕੇ ਦਵਾਂਗੇ, ਉਹ ਲੈਣ ਗਏ। ਅਸੀਂ ਜਿਹੜਾ ਮਾਵਾਂ ਭੈਣਾਂ ਨੂੰ ਕਹਿੰਦੇ 1000 ਰੁਪਈਆ ਦਵਾਂਗੇ ਹਰ ਮਹੀਨੇ, ਉਹ ਲੈਣ ਗਏ ਆ। ਜਿਹੜਾ 2500 ਰੁਪਏ ਪੈਨਸ਼ਨ ਕਹਿੰਦੇ ਸੀ, ਉਹ ਦਵਾਂਗੇ। ਜਿਹੜਾ ਸ਼ਗਨ ਸਕੀਮ ਸੀ, ਕਹਿੰਦੇ ਸੀ 51,000 ਦਵਾਂਗੇ। ਤੇ ਅੱਜ ਹੈ ਕਿੱਥੇ ਕੁਛ? ਜਿਹੜਾ ਅਸੀਂ ਤਾਲਾ ਦਿੱਤਾ, ਉਹ ਧੰਨਵਾਦ ਕਰਦੇ ਆ ਮੁੱਖ ਮੰਤਰੀ ਸਾਹਿਬ ਦਾ ਵੀ ਉਹ ਤਾਲਾ ਲੁਧਿਆਣੇ ਦਾ ਮੁੱਖ ਮੰਤਰੀ ਸਾਹਿਬ ਦੇ ਕੋਲ ਪਹੁੰਚ ਗਿਆ ਤੇ ਉਹਨਾਂ ਨੇ ਸਪੀਕਰ ਸਾਹਿਬ ਨੂੰ ਦੇਤਾ ਵੀ ਤਾਲਾ ਭਾਈ ਸਾਰੇ ਪੰਜਾਬ ਨੂੰ, ਵਿਧਾਨ ਸਭਾ ਨੂੰ ਲਾ ਦਿਓ ਵੀ ਸਾਡੇ ਪੱਲੇ ਕੱਖ ਨਹੀਂ। ਕਿਉਂ? ਕਿਉਂਕਿ ਅਸੀਂ ਜਿਹੜੇ ਦਿੱਲੀ 'ਚ ਆਕਾ ਬੈਠੇ ਆ ਕੇਜਰੀਵਾਲ, 2 ਨੰਬਰ ਦਾ ਉਹ ਚਿਕਨਾ, ਕੀ ਨਾਮ ਜੀ ਉਹਦਾ? ਰਾਘਵ ਚੱਡਾ, ਉਹ ਪੰਜਾਬ ਚਲਾਉਂਦੇ, ਉਹ ਪੰਜਾਬ ਚਲਾਉਂਦੇ ਆ, ਉਹ ਪੰਜਾਬ ਨੂੰ ਲੁੱਟ ਕੇ ਲੈ ਕੇ ਗਿਆ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹਨੇ ਹੀ ਲੋਕਾਂ ਨੂੰ ਗੁੰਮਰਾਹ ਕੀਤਾ। ਸਾਰੇ ਲੁਧਿਆਣੇ ਦੀ ਇੰਡਸਟਰੀ ਦਾ ਪੈਸਾ ਉਹ ਲੈ ਕੇ ਗਿਆ, ਸਾਰੇ ਅਫਸਰਾਂ ਦੀਆਂ ਬਦਲੀਆਂ ਉਹ ਕਰਾਉਂਦਾ। ਜਿਹੜੀਆਂ ਟੌਪ ਪੋਸਟਾਂ, ਜਿੱਥੇ ਪੈਸੇ ਵਾਲੀਆਂ ਪੋਸਟਾਂ ਏ, ਉਹ ਸਿਰਫ ਤੇ ਸਿਰਫ ਇਹ ਜਿਹੜਾ ਸਰਕਾਰ ਦਾ ਸਭ ਤੋਂ ਚਹੇਤਾ ਬਣਿਆ ਏ, ਉਹਦੇ ਕਹਿਣ ਤੇ ਪੋਸਟਿੰਗ ਹੁੰਦੀ ਆ। ਅਗਲੇ ਤਾਲੇ ਇਹਨਾਂ ਦੇ ਘਰਾਂ 'ਚ ਲੱਗਣਗੇ। ਜੇ ਸਾਡੇ ਤੇ ਪਰਚਾ ਦਰਜ ਕੀਤਾ ਨਾਨ ਬੇਲੇਬਲ, ਤੇ ਅਸੀਂ ਭੱਜੇ, ਅਸੀਂ ਵਿੱਚ ਵੱਜੇ ਆ ਕੇ ਵੀ ਆਹ ਖੜੇ ਆ, ਕਰੋ ਜਿੰਨੇ ਹਜ਼ਾਰਾਂ ਦੀ ਗਿਣਤੀ 'ਚ ਫੱਟੀਆਂ ਲੈ ਕੇ ਲਿਖ ਕੇ ਆਏ ਵੀ ਅਸੀਂ ਵੀ ਸੀਗੇ। ਇਹ ਇੰਨੇ ਇੰਨੇ ਡਿੱਗੇ ਹੋਏ ਨੇ। ਲੁਧਿਆਣਾ ਜੇਲ੍ਹ 'ਚ ਉੱਥੇ ਸਾਨੂੰ 2 ਘੰਟੇ ਲੈ ਕੇ ਗਏ, ਉੱਥੋਂ ਸਾਨੂੰ ਉਦੋਂ ਬਾਅਦ ਨਾਭਾ ਜੇਲ੍ਹ, ਉੱਥੇ ਜਿੱਥੇ ਕੈਮਰੇ ਲਾਏ ਹੋਏ ਨੇ, ਉਸ ਜੇਲ੍ਹ 'ਚ ਅੰਦਰ ਕੈਮਰੇ ਲੱਗੇ ਆ, ਬਾਥਰੂਮਾਂ 'ਚ ਕੈਮਰੇ ਲੱਗੇ ਆ। ਐਦੂੰ ਸ਼ਰਮ ਦੀ ਗੱਲ ਹੋ ਸਕਦੀ? ਅਸੀਂ ਤਾਂ ਸਿਰਫ ਜਿਹੜੇ ਇਹ ਕਾਲੇ ਅੰਗਰੇਜ਼ ਆਉਂਦੇ ਆ ਦਿੱਲੀਓਂ, ਉਹਨਾਂ ਨੂੰ ਭਜਾਉਣਾ। ਉਹ ਜਿਹੜੇ ਇਸ ਪੰਜਾਬ 'ਚ ਰਾਜ ਕਰ ਰਹੇ ਆ, ਲੁੱਟ ਰਹੇ ਆ। ਅੱਜ ਰੇਤਾ ਸਸਤਾ ਮਿਲ ਗਿਆ ਕਿਸੇ ਨੂੰ? ਅੱਜ ਨਸ਼ਾ ਬੰਦ ਹੋ ਗਿਆ? ਅੱਜ ਗੁਰੂ ਮਹਾਰਾਜ ਦੀ ਬੇਅਦਬੀ ਦਾ ਜਿਹੜਾ ਉਹ ਟਰਾਇਲ ਚੱਲ ਰਿਹਾ, ਉਹਦਾ ਹਿਸਾਬ ਹੋ ਗਿਆ? ਉਦੋਂ ਬਾਅਦ ਅਸੀਂ ਇਹ ਪੁੱਛਣ ਗਏ ਸੀ ਵੀ ਅੱਜ ਤਾਂ ਇਹ ਪ੍ਰੂਵ ਹੋ ਗਿਆ ਵੀ 12 ਬੋਰ ਦੀ ਗੋਲੀ ਨਾਲ, ਅੱਗੇ ਤਾਂ ਇਹ ਸੀ ਸ਼ਾਇਦ ਕੋਈ ਰਬੜ ਦੀ ਜਾਂ ਕਿਸੇ ਦੀ, ਜਿਹੜਾ ਸ਼ੁਭਕਰਨ ਸਿੰਘ ਮਰਿਆ ਏ, ਕਿਸਾਨ ਸ਼ਹੀਦ ਹੋਇਆ ਏ ਬੇਟਾ, ਉਹਦੇ 12 ਬੋਰ ਦੀ ਗੋਲੀ ਵੱਜੀ ਆ। 8 ਵਾਰ ਈਡੀ ਨੇ ਸੱਦ ਲਿਆ, 8 ਵਾਰ, ਇਹਦਾ ਮਤਲਬ ਚੋਰ ਨੇ ਤਾਂ ਹੀ ਨਹੀਂ ਜਾਂਦੇ। ਪਰ 8 ਵਾਰ ਹੋ ਗਿਆ, ਈਡੀ ਮੂਹਰੇ ਕਿਉਂ ਪੇਸ਼ ਨਹੀਂ ਹੋਇਆ ਅੱਜ ਤੱਕ ਕੇਜਰੀਵਾਲ? ਤੇ ਇਸ ਕਰਕੇ ਇਹਦੇ ਉੱਤੇ ਵੀ ਵੱਡੇ ਸਕੈਂਡਲ ਨੇ ਜਿਹੜੇ ਕਿ ਆਉਣ ਵਾਲੇ ਦਿਨਾਂ ਤੇ ਸਾਹਮਣੇ ਆਉਣਗੇ। ਚੁਟਕੀਆਂ ਨਾਲ MSP ਮਿਲੇਗੀ, ਹਰ ਚੀਜ਼, ਹਰ ਦੁੱਖ।
ਉਹ ਕਹਿੰਦੇ ਜਜ਼ਬਾਤੀ ਹੋ ਕੇ ਕਹਿਤਾ ਸੀਗਾ।
ਕਿਨੇ?
ਅਨਮੋਲ ਗਗਨ।
ਯਾਰ ਕਮਾਲ ਆ, ਫਿਰ ਲੋਕਾਂ ਨੇ ਵੀ ਤਾਂ ਜਜ਼ਬਾਤੀ ਹੋ ਕੇ ਹੀ ਵੋਟਾਂ ਪਾਈਆਂ ਨੇ।
ਕਾਂਗਰਸੀ ਐਮਪੀ ravneet bittu ਦੇ ਤੇ ਹੋਰ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਪਰਚਾ ਦਰਜ ਕਰਨ ਤੋਂ ਬਾਅਦ ਤੇ ਜ਼ਮਾਨਤ ਦੇ ਦਿੱਤੀ ਗਈ ਹੈ। ਦੇਖ ਸਕਦੇ ਹੋ, ਨਾਭਾ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀਗਾ ਤੇ ਇੱਕ ਰਾਤ ਜਿਹੜਾ ਮੰਤਰੀ, ਸਾਬਕਾ ਮੰਤਰੀ ਤੇ ਐਮਪੀ ravneet bittu ਤੇ ਸਾਬਕਾ ਐਮਐਲਏ ਤੇ ਸੀਨੀਅਰ ਡਿਪਟੀ ਮੇਅਰ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ ਸੀਗੇ। ਕਾਰਨ ਜਿਹੜਾ ਇਹ ਸੀਗਾ ਕਿ ਜਿਹੜਾ ਕੀ ਹੈ ravneet bittu ਤੇ ਉਹਨਾਂ ਦੀ ਟੀਮ ਵੱਲੋਂ ਤਾਲਾ ਜਿਹੜਾ ਕੀ ਹੈ ਉਹ ਲਗਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਕੱਲ ਗ੍ਰਿਫਤਾਰੀ ਦੇਣ ਦੇ ਲਈ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਤੇ ਉਸ ਦੌਰਾਨ ਜਿਹੜਾ ਕੀ ਹੈ ਅਰੈਸਟ ਕਰ ਲਿੱਤਾ ਗਿਆ ਸੀ ਤੇ ਹੁਣ ਜ਼ਮਾਨਤ ਤੋਂ ਆਏ ਨੇ ਬਾਹਰ ਤੇ ਕਾਂਗਰਸੀ ਆਗੂਆਂ ਵੱਲੋਂ ਸਵਾਗਤ ਹੈ ਜਿਹੜਾ ਉਹ ਕੀਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਵਾਗਤ ਕੀਤਾ ਜਾ ਰਿਹਾ ਤੇ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਉਹ ਵੀ ਕਰਾਂਗੇ ਕਿ ਹਾਂ ਆ ਦੇਖਿਓ ਜੀ ਮਾੜਾ ਜਿਹਾ। ਲਓ ਜੀ, ਆਓ ਜੀ ਇੱਧਰ ਆਓ। ਨਾਲ ਪਟਾਕੇ ਆ ਜਿਹੜੇ ਆ ਚਲਾਏ ਜਾ ਰਹੇ ਆ। ਸਾਬਕਾ ਮੰਤਰੀ ਤੇ ਐਮਪੀ ravneet bittu ਜੇਲ੍ਹ ਤੋਂ ਬਾਹਰ ਆ ਚੁੱਕੇ ਆ। ਦੇਖੋ ਪਟਾਕੇ ਜਿਹੜੇ ਆ ਉਹ ਚਲਾਏ ਜਾ ਰਹੇ ਆ। ਕਾਂਗਰਸੀ ਟੀਮ ਹੈ ਜਿਹੜੀ ਆ ਪੂਰੀ ਇਕੱਠੀ ਹੋਈ ਹੋਈ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਰ ਬੰਦਿਆਂ ਨੂੰ ਜਿਹੜਾ ਕੀ ਆ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੇ ਹੁਣ ਜ਼ਮਾਨਤ ਤੇ ਜਿਹੜਾ ਕੀ ਹੈ ਬਾਹਰ ਆ ਚੁੱਕੇ ਨੇ। ਤਸਵੀਰਾਂ ਨੇ ਜਿੱਥੇ ਕਿ ਦੇਖ ਸਕਦੇ ਹੋ ਆਗੂ ਆ ਜਿਹੜੇ ਆ ਉਹ ਬਾਹਰ ਆ ਚੁੱਕੇ ਨੇ ਤੇ ਆਪਣੇ ਵਰਕਰਾਂ ਨੂੰ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ravneet bittu ਹੈ ਜਿਹੜੇ ਆਪਣੇ ਜਿਹੜੇ ਵਰਕਰ ਆ ਉਹਨਾਂ ਨੂੰ ਮਿਲ ਰਿਹਾ। ਇੱਕ ਸਵਾਗਤ ਜਿਹੜਾ ਕੀ ਆਗੂਆਂ ਵੱਲੋਂ ਕੀਤਾ ਜਾ ਰਿਹਾ ਹੈ। ਬਿੱਟੂ ਜੀ, ਬਿੱਟੂ ਜੀ 5 ਮਿੰਟ ਦੇ ਦਿਓ।
ਹਾਂ।
ਜੀ ਬਿੱਟੂ ਜੀ,
ਇੱਥੇ ਕੀ ਜਾਣਾ
ਬਿੱਟੂ ਜੀ,
ਵਾਹ ਜੀ ਵਾਹ, ਸਾਨੂੰ ਤਾਂ ਉਹੀ ਭਜਾ ਵਜੂਦ ਦਾ ਕਹਿੰਦੇ
ਜੀ ਬਿੱਟੂ ਜੀ
ਮਿਲ ਲਈਏ, ਮਿਲ ਲਈਏ, ਮਿਲ ਲਈਏ ਸਭ ਨੂੰ, ਬਜ਼ੁਰਗਾਂ ਨੂੰ।
ਮਿਲੋ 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 ਮਿਲੋ।
ਸੈਲਫੀਆਂ ਲਿੱਤੀਆਂ ਜਾ ਰਹੀਆਂ ਨੇ। ਇੱਕ ਦਿਨ ਦੇ ਲਈ ਜੇਲ੍ਹ ਤੇ ਉਸ ਤੋਂ ਬਾਅਦ ਹੁਣ ਜ਼ਮਾਨਤ ਤੇ ਬਾਹਰ ਜਿਹੜੇ ਆਏ ਆ। ਤਸਵੀਰਾਂ ਜਿਹੜੀਆਂ ਲਗਾਤਾਰ ਪਟਾਕੇ ਜਿਹੜੇ ਆ ਉਹ ਚਲਾਏ ਜਾ ਰਹੇ ਨੇ।
ਮੈਂ ਪੁੱਛ
ਦੋ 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 ਓਕੇ ਹੈ। ਆਸ਼ੂ ਜੀ, ਜੇਲ੍ਹ ਭੇਜਿਆ ਗਿਆ ਸੀ, ਜ਼ਮਾਨਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜੇਲ੍ਹ ਕਿਉਂ ਭੇਜਿਆ ਗਿਆ ਸੀ ਸਾਰੀ ਦੁਨੀਆ ਨੂੰ ਪਤਾ ਆ। ਲੋਕਾਂ ਦੀ ਆਵਾਜ਼ ਅੱਜ ਦੀ ਤਾਰੀਖ 'ਚ ਜਿਹੜਾ ਕੋਈ ਵੀ ਚੱਕਦਾ ਹੈ, ਉਹਦੀ ਆਵਾਜ਼ ਕਿਸ ਤਰੀਕੇ ਦਬਾਣੀ ਹੈ, ਸਰਕਾਰ ਦਾ ਇਹੀ ਕੰਮ ਰਹਿ ਗਿਆ।
ਜੀ ਜੀ।
ਚਾਹੇ ਕੋਈ ਲੀਡਰ ਹੋਵੇ, ਉਹਨਾਂ ਤੇ ਕੇਸ ਪਾ ਕੇ ਅੰਦਰ ਭੇਜ ਦਿਓ। ਸਾਡੀ ਪਾਰਟੀ ਦੇ ਕਿੰਨੇ ਹੀ ਲੀਡਰ ਸਿਰਫ ਇਸ ਗੱਲ ਦਾ ਖਮਿਆਜ਼ਾ ਭੁਗਤ ਕੇ ਆਏ ਹੈ ਵੀ ਉਹ ਲੋਕਾਂ ਦੀ ਆਵਾਜ਼ ਚੱਕ ਰਹੇ ਆ, ਸਰਕਾਰ ਦੇ ਉਲਟ ਬੋਲਦੇ, ਸਰਕਾਰ ਦੀਆਂ ਨਾਕਾਮੀਆਂ ਅੱਗੇ ਲਿਆਂਦੇ ਆ। ਤੁਸੀਂ ਲੀਡਰਾਂ ਦੀ ਤਾਂ ਗੱਲ ਛੱਡੋ, ਤੁਹਾਡੀ ਕਮਿਊਨਿਟੀ 'ਚ ਜਰਨਲਿਸਟ ਕਿਸ ਤਰੀਕੇ ਉਹਨਾਂ ਨਾਲ ਟਰੀਟ ਕੀਤਾ ਜਾ ਰਿਹਾ, ਉਹਨਾਂ ਤੇ ਪਰਚੇ ਵੀ ਹੁੰਦੇ ਆ, ਉਹਨਾਂ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ, ਕਿਤੇ ਰੀਚ ਘਟਾ ਦਿਓ, ਕਿਤੇ ਬਲੈਕ ਆਊਟ ਕਰ ਦਿਓ।
ਜੀ।
ਇਹ ਸਾਰਾ ਕੰਮ ਇਹ ਚੱਲਦਾ ਪਿਆ ਵੀ ਕਿਸ ਤਰੀਕੇ ਲੋਕਤੰਤਰ ਦਾ ਗਲਾ ਘੁੱਟਣਾ ਹੈ, ਇਹੀ ਕੰਮ ਆ।
ਤੇ
ਅੱਜ ਦੀ ਤਾਰੀਖ 'ਚ ਕਾਂਗਰਸ ਪਾਰਟੀ ਵਿਧਾਨ ਸਭਾ ਦੇ ਅੰਦਰ ਵੀ ਲੜ ਰਹੀ ਹੈ, ਲੋਕਾਂ ਦੀ ਆਵਾਜ਼ ਚੁੱਕ ਰਹੀ ਹੈ, ਇਹਨਾਂ ਦੀਆਂ ਜਾਤੀਆਂ ਦੇ ਖਿਲਾਫ ਚੱਲ ਰਹੀ ਹੈ ਔਰ ਇੱਥੇ ਸੜਕਾਂ ਤੇ ਉਤਰ ਕੇ ਕਾਂਗਰਸ ਪਾਰਟੀ ਦਾ ਹਰ ਲੀਡਰ, ਛੋਟਾ ਔਰ ਬੜਾ, ਇਸ ਸਰਕਾਰ ਦੇ ਉਲਟ ਲੋਕਾਂ ਦੀ ਆਵਾਜ਼ ਉਠਾ ਰਿਹਾ।
ਲਗਾਤਾਰ ਇੱਦਾਂ ਹੀ ਆਵਾਜ਼ ਚੱਕਦੇ ਰਹੋਗੇ ਜੀ?
ਇਸੇ ਤਰੀਕੇ ਜਾਰੀ ਰਹਿਣਗੇ। ਜਿੱਥੇ ਜਿੱਥੇ ਉਹਨਾਂ ਦੀਆਂ ਨਾਕਾਮੀਆਂ ਹੋਣਗੀਆਂ, ਅਸੀਂ ਸਾਹਮਣੇ ਲਿਆਵਾਂਗੇ। ਜਿਹੜੇ ਅਦਾਰੇ ਕੰਮ ਨਹੀਂ ਕਰਨਗੇ, ਉਸ ਅਦਾਰਿਆਂ ਨੂੰ ਬੰਦ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜੇ ਐਮਐਲਏ ਜਾਂ ਐਮਪੀ ਬਦਕਿਸਮਤੀ ਨਾਲ ਲੋਕਾਂ ਦੀਆਂ ਵੋਟਾਂ ਨਾਲ ਚੁਣ ਕੇ ਆ ਗਏ ਔਰ ਲੋਕਾਂ ਦੀਆਂ ਡਿਮਾਂਡਾਂ ਨੂੰ ਜਸਟੀਫਾਈ ਨਹੀਂ ਕਰ ਰਹੇ, ਅਸੀਂ ਉਹਨਾਂ ਦੇ ਘਰ ਵੀ ਬੰਦ ਕਰਾਂਗੇ।
ਸਰ, ਅੱਗੇ ਦੀ ਪ੍ਰਕਿਰਿਆ ਕੀ ਹੈ ਹੁਣ ਤੁਹਾਡੀ?
ਰਾਤੀ ਇਹਨਾਂ ਨੇ ਉੱਥੇ ਕਾਂਗਰਸੀਆਂ ਦੇ ਨਾਲ ਜੇਲ੍ਹ 'ਚ ਕੁਝ ਆਮ ਗੈਂਗਸਟਰ ਨੂੰ ਕੀਤਾ ਜਾਂ ਅਲੱਗ ਤੋਂ ਵਿਵਹਾਰ ਕੀਤਾ?
ਪ੍ਰਤੀਕਿਰਿਆ ਤਾਂ ਇਹੀ ਹੈ ਬਈ ਜੋ ਐਜੀਟੇਸ਼ਨ ਚੱਲ ਰਹੇ ਹੈ ਜਾਰੀ ਰਹਿਣਗੇ।
ਸਰ, ਜੇਲ੍ਹ 'ਚ ਕਿੱਦਾਂ ਦਾ ਵਿਵਹਾਰ ਰਿਹਾ ਫਿਰ ਕਾਂਗਰਸ
ਉਹ ਵਿਵਹਾਰ ਕੋਈ ਮੈਟਰ ਨਹੀਂ ਕਰਦਾ। ਅੱਜ ਦੀ ਤਾਰੀਖ 'ਚ ਇਹੀ ਮੈਟਰ ਕਰਦਾ ਹੈ ਵੀ ਐਜੀਟੇਸ਼ਨ ਇਸੇ ਤਰੀਕੇ ਜਾਰੀ ਰਹੇਗਾ।
ਸਰ, ਜਿੱਦਾਂ ਤਾਲਾ ਲਾਇਆ ਗਿਆ ਸੀ, ਅੱਗੇ ਤੋਂ ਵੀ ਇਦਾਂ ਦੇ ਤਾਲੇ ਲੱਗਦੇ ਰਹਿਣਗੇ?
ਮੈਂ ਤੁਹਾਨੂੰ ਦੱਸਤਾ, ਇਸੇ ਤਰੀਕੇ ਕਾਮਯਾਬ ਰਹੂਗਾ।
ਜੀ ਜੀ।
ਮੈਂ ਉਹ
ਲੋ ਕਰੋ
ਰੱਖेंगे।
ਆ ਜਾਓ ਤੁਸੀਂ ਇੱਧਰ ਆ ਜਾਓ ਯਾਰ।
ਬਿੱਟੂ ਜੀ, ਕਰ ਦਈਏ ਸ਼ੁਰੂ?
ਚੱਲ ਆ ਜਾਓ।
ਕਰਦੇ ਜੀ। ਬਿੱਟੂ ਜੀ, ਜੇਲ੍ਹ ਤੋਂ ਵਾਪਸ ਆਏ ਹੋ, ਜੇਲ੍ਹ ਭੇਜਿਆ ਗਿਆ ਸੀ, ਕੀ ਕਾਰਨ ਸੀਗਾ?
ਕੋਈ ਫਰਕ ਨਹੀਂ ਬਾਬੂ, ਕਭੀ ਰੇਲ ਮੇ ਕਭੀ ਜੇਲ੍ਹ ਮੇ, ਇਹ 'ਚ ਕਿਹੜੀਆਂ ਗੱਲਾਂ ਐ? ਸਾਨੂੰ ਦੇਖੋ, ਅਸੀਂ ਜੇਲ੍ਹ 'ਚ ਗਾਂ ਕੋਈ ਕ੍ਰਾਈਮ ਕਰਕੇ ਗਏ ਆ? ਅਸੀਂ ਜੇਲ੍ਹ 'ਚ ਪੰਜਾਬੀਆਂ ਖਾਤਰ MSP ਜਿਹੜੀ ਕਹਿੰਦੇ ਸੀ ਚੁਟਕੀ ਮਾਰ ਕੇ ਦਵਾਂਗੇ, ਉਹ ਲੈਣ ਗਏ ਆ। ਅਸੀਂ ਜਿਹੜਾ ਮਾਵਾਂ ਭੈਣਾਂ ਨੂੰ ਕਹਿੰਦੇ 1000 ਰੁਪਈਆ ਦਵਾਂਗੇ ਹਰ ਮਹੀਨੇ, ਉਹ ਲੈਣ ਗਏ ਆ। ਜਿਹੜਾ 2500 ਰੁਪਏ ਪੈਨਸ਼ਨ ਕਹਿੰਦੇ ਸੀ, ਉਹ ਦਵਾਂਗੇ। ਜਿਹੜਾ ਸ਼ਗਨ ਸਕੀਮ ਸੀ ਕਹਿੰਦੇ ਸੀ 51,000 ਦਵਾਂਗੇ। ਤੇ ਅੱਜ ਹੈ ਕਿੱਥੇ ਕੁਛ?
ਅੱਜ ਲੁੱਟ ਤੇ ਮਾਰ ਤੋਂ ਸਿਵਾਏ ਕੁਛ ਹੈ? ਅੱਜ ਆਪਾਂ ਇਸ ਵੇਲੇ ਲੁਧਿਆਣੇ ਦੀ ਧਰਤੀ ਤੇ ਖੜੇ ਆ, ਆ ਸਾਰੀ ਲੀਡਰਸ਼ਿਪ, ਸਾਰੇ ਵਰਕਰ। ਅੱਜ ਇੱਕ ਬਹੁਤ ਵੱਡੀ ਰਿਪੋਰਟ ਆਈ ਆ ਬਈ ਜੇ 23 ਜ਼ਿਲ੍ਹਿਆਂ ਤੋਂ, 23 ਜ਼ਿਲ੍ਹਿਆਂ ਚੋਂ 19ਵੇਂ ਨੰਬਰ ਤੇ ਆ ਸਭ ਤੋਂ ਵੱਡਾ ਜ਼ਿਲ੍ਹਾ, ਸਭ ਤੋਂ ਵੱਡੀ ਆਬਾਦੀ ਦਾ ਜ਼ਿਲ੍ਹਾ 19ਵੇਂ ਨੰਬਰ ਤੇ। ਉਰੇ ਨਾ ਕੋਈ ਕਿਸੇ ਦਾ ਬਰਥ ਸਰਟੀਫਿਕੇਟ ਬਣਦਾ, ਨਾ ਕਿਸੇ ਦਾ ਡੈਥ ਸਰਟੀਫਿਕੇਟ ਬਣਦਾ, ਨਾ ਕਿਸੇ ਦਾ ਮੈਰਿਜ ਸਰਟੀਫਿਕੇਟ ਬਣਦਾ। ਸਾਰੀਆਂ ਸਰਪੰਚਾਂ ਦੀਆਂ ਤਾਕਤਾਂ ਖੋਹ ਕੇ ਆਪਣੇ ਕੋਲ, ਸਾਰੀਆਂ ਕੌਂਸਲਰਾਂ ਦੀਆਂ ਤਾਕਤਾਂ ਖੋਹ ਕੇ ਆਪਣੇ ਕੋਲ, ਤੇ ਸਿਰਫ ਚੰਦ ਅਫਸਰ ਤੇ ਜਿਹੜੇ ਇਹਨਾਂ ਦੇ ਐਮਐਲਏ ਨੇ ਉਹਨਾਂ ਦੇ ਹੱਥ, ਜਦ ਜੀ ਕਰਦਾ ਤਾਲਾ ਲਾ ਲਓ, ਜਦ ਜੀ ਕਰਦਾ ਤਾਲਾ ਲਾ ਲਓ। ਜਿਹੜਾ ਅਸੀਂ ਤਾਲਾ ਦਿੱਤਾ ਉਹ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਵੀ ਉਹ ਤਾਲਾ ਲੁਧਿਆਣੇ ਦਾ ਮੁੱਖ ਮੰਤਰੀ ਸਾਹਿਬ ਦੇ ਕੋਲ ਪਹੁੰਚ ਗਿਆ ਤੇ ਉਹਨਾਂ ਨੇ ਸਪੀਕਰ ਸਾਹਿਬ ਨੂੰ ਦੇਤਾ ਵੀ ਤਾਲਾ ਭਾਈ ਸਾਰੇ ਪੰਜਾਬ ਨੂੰ, ਵਿਧਾਨ ਸਭਾ ਨੂੰ ਲਾ ਦਿਓ ਵੀ ਸਾਡੇ ਪੱਲੇ ਕੱਖ ਨਹੀਂ। ਕਿਉਂ? ਕਿਉਂਕਿ ਅਸੀਂ ਜਿਹੜੇ ਦਿੱਲੀ 'ਚ ਆਕਾ ਬੈਠੇ ਆ ਕੇਜਰੀਵਾਲ, 2 ਨੰਬਰ ਦਾ ਉਹ ਚਿਕਨਾ, ਕੀ ਨਾਂ ਜੀ ਉਹਦਾ?
ਰਾਘਵ ਚੱਡਾ।
ਰਾਘਵ ਚੱਡਾ, ਉਹ ਪੰਜਾਬ ਚਲਾਉਣਗੇ, ਉਹ ਪੰਜਾਬ ਚਲਾਉਂਦੇ ਆ, ਉਹ ਪੰਜਾਬ ਨੂੰ ਲੁੱਟ ਕੇ ਲੈ ਕੇ ਗਿਆ।
ਤੁਸੀਂ ਰਾਘਵ ਚੱਡੇ ਦੇ ਬੜੇ ਖਿਲਾਫ ਹੋ, ਕੀ ਕਾਰਨ ਹੈ?
ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹਨੇ ਹੀ ਲੋਕਾਂ ਨੂੰ ਗੁੰਮਰਾਹ ਕੀਤਾ। ਸਾਰੇ ਲੁਧਿਆਣੇ ਦੀ ਇੰਡਸਟਰੀ ਦਾ ਪੈਸਾ ਉਹ ਲੈ ਕੇ ਗਿਆ, ਸਾਰੇ ਅਫਸਰਾਂ ਦੀਆਂ ਬਦਲੀਆਂ ਉਹ ਕਰਾਉਂਦਾ, ਜਿਹੜੀਆਂ ਟੌਪ ਪੋਸਟਾਂ ਜਿੱਥੇ ਪੈਸੇ ਵਾਲੀਆਂ ਪੋਸਟਾਂ ਏ, ਉਹ ਸਿਰਫ ਤੇ ਸਿਰਫ ਇਹ ਜਿਹੜਾ ਸਰਕਾਰ ਦਾ ਸਭ ਤੋਂ ਚਹੇਤਾ ਬਣਿਆ ਏ ਉਹਦੇ ਕਹਿਣ ਤੇ ਪੋਸਟਿੰਗ ਹੁੰਦੀ ਆ। ਅਗਲੇ ਤਾਲੇ ਇਹਨਾਂ ਦੇ ਘਰਾਂ 'ਚ ਲੱਗਣਗੇ ਜਿਹੜੇ ਲੁੱਟਣ ਲੱਗਿਆ।
ਬਿੱਟੂ ਜੀ, ਵਿਰੋਧੀ
ਜੇ ਸਾਡੇ ਤੇ ਪਰਚਾ ਦਰਜ ਕੀਤਾ ਨਾਨ ਬੇਲੇਬਲ ਤੇ ਅਸੀਂ ਭੱਜੇ, ਅਸੀਂ ਵਿੱਚ ਵੱਜੇ ਆ ਕੇ ਵੀ ਆਹ ਖੜੇ ਆ, ਕਰੋ ਜਿੰਨੇ ਹਜ਼ਾਰਾਂ ਦੀ ਗਿਣਤੀ 'ਚ ਫੱਟੀਆਂ ਲੈ ਕੇ ਲਿਖ ਕੇ ਆ ਵੀ ਅਸੀਂ ਵੀ ਸੀਗੇ। ਤੇ ਫੇਰ ਜੱਜ ਸਾਹਿਬ ਨੇ ਬੇਲ ਅਗਲੇ ਦਿਨ ਨਹੀਂ, ਉਦਣ ਹੀ ਦੇ ਦੇਣੀ ਸੀ ਜੇ ਟਾਈਮ ਹੁੰਦਾ, ਅਗਲੇ ਦਿਨ ਬੇਲ ਦਿੱਤੀ। ਕਿਉਂ? ਕਿਉਂਕਿ ਪਤਾ ਸੀ ਵੀ ਇਹ ਜਾਲੀ ਕੰਮ, ਜਾਲੀ ਪਰਚਾ ਇਹ ਕਿਤੇ ਸਟੈਂਡ ਨਹੀਂ ਕਰਦਾ, ਧੱਕੇ ਨਾਲ ਪਰਚਾ ਕੀਤਾ ਹੋਇਆ ਏ। ਤੇ ਉਸ ਕਰਕੇ ਇੱਕਦਮ ਉਹਨਾਂ ਨੇ ਬੇਲ ਲਈ। ਤੇ ਇਹ ਇੰਨੇ ਇੰਨੇ ਡਿੱਗੇ ਹੋਏ ਨੇ ਲੁਧਿਆਣਾ ਜੇਲ੍ਹ 'ਚ, ਉੱਥੇ ਸਾਨੂੰ 2 ਘੰਟੇ ਲੈ ਕੇ ਗਏ, ਉੱਥੋਂ ਸਾਨੂੰ ਉਦੋਂ ਬਾਅਦ ਨਾਭਾ ਜੇਲ੍ਹ, ਉੱਥੇ ਜਿੱਥੇ ਕੈਮਰੇ ਲਾਏ ਹੋਏ ਨੇ ਉਸ ਜੇਲ੍ਹ 'ਚ ਅੰਦਰ ਕੈਮਰੇ ਲੱਗੇ ਆ, ਬਾਥਰੂਮਾਂ 'ਚ ਕੈਮਰੇ ਲੱਗੇ ਆ। ਐਦੂੰ ਸ਼ਰਮ ਦੀ ਗੱਲ ਹੋ ਸਕਦੀ ਆ ਵੀ ਉਹ ਕੈਮਰੇ ਅੱਗੇ ਇਹ ਕਿਤੇ ਅਸੀਂ ਜ਼ਰੂਰ ਇਹ ਤੇ ਕੋਈ ਨਾ ਕੋਈ ਫੈਸਲਾ ਕਰਾਂਗੇ ਵੀ ਇਹ ਪਤਾ ਲੱਗ ਸਕੇ ਵੀ ਇਹ ਕੈਮਰੇ ਕਿਹਦੇ ਕਹਿਣ ਤੇ, ਤੇ ਇਹ ਕੈਮਰੇ ਇਹਦੀ ਜਿਹੜੀ ਆ ਇਹਨੂੰ ਕੌਣ ਦੇਖ ਰਿਹਾ, ਇਹਦੀ ਮੋਨੀਟਰਿੰਗ ਕੌਣ ਕਰ ਰਿਹਾ।
ਬਿੱਟੂ ਜੀ, ਬਿਹੇਵ ਕਿਵੇਂ ਦਾ ਰਿਹਾ ਜੇਲ੍ਹ 'ਚ?
ਬਿੱਟੂ ਜੀ, ਜਦੋਂ ਜੇਲ੍ਹ 'ਚ ਤੁਸੀਂ ਦੱਸਿਆ ਕੈਮਰੇ ਲੱਗੇ, ਇਕੱਲੇ ਤੁਹਾਡੇ ਵਾਲੇ ਪਾਸੇ ਸੀ ਜਾਂ ਚਾਰਾਂ ਵਾਲੇ ਪਾਸੇ?
ਨਹੀਂ, ਅਸੀਂ ਸਾਰੀ ਇੱਕ ਬੈਰਕ ਸੀ ਜਿਹੜੀ ਉਹ, ਕਿਉਂਕਿ ਬਹੁਤ ਹਾਈ ਸਿਕਿਉਰਿਟੀ ਜੇਲ੍ਹ ਆ ਨਾਭਾ, ਉਹਦੇ ਵਿੱਚ ਲੈ ਕੇ ਗਏ ਸੀ।
ਜੀ ਜੀ।
ਉਹਦੇ ਵਿੱਚ ਬੈਰਕਾਂ 'ਚ ਜਿਹੜੇ ਇੱਕ ਮੇਨ ਬੈਰਕ ਆ ਉਹਦੇ ਵਿੱਚ ਉਹ ਕੈਮਰੇ ਲੱਗੇ ਹੋਏ ਆ, ਜਿੱਥੇ ਕਿ ਸਾਧੂ ਸਿੰਘ ਧਰਮਸੋਤ ਜੀ ਉਹ ਵੀ ਉੱਥੇ ਨੇ, ਉਹ ਇੱਕ ਨਹਾਇਤ ਸ਼ਰੀਫ ਆਦਮੀ ਵਿਚਾਰਿਆਂ ਨੂੰ ਤੀਜੀ ਵਾਰ ਉਹਨਾਂ ਨੂੰ ਜੇਲ੍ਹ 'ਚ ਸਿੱਟਿਆ 3-3 ਮਹੀਨੇ ਲਈ, ਪਰ ਉਹ ਬੜੇ ਆਰਾਮ ਨਾਲ ਆਪਣੀ ਭਗਤੀ 'ਚ ਲੀਨ ਹੋ ਕੇ ਉਹ ਆਪਣੀ ਜਿਹੜੀ ਆ ਉਹ ਜੇਲ੍ਹ 'ਚ ਨੇ। ਪਰ ਸਾਨੂੰ ਕੋਈ ਯਾਰ, ਅਸੀਂ ਗੱਲ ਸੁਣੋ, ਅਸੀਂ ਕੋਈ ਆਪਣੀ ਜ਼ਮੀਨ ਲਈ ਲੈਣ ਗਏ ਆ? ਇਹ ਤਾਂ ਸਿਰਫ ਅਸੀਂ ਤਾਂ ਸਿਰਫ ਜਿਹੜੇ ਇਹ ਕਾਲੇ ਅੰਗਰੇਜ਼ ਆਉਂਦੇ ਆ ਦਿੱਲੀਓਂ, ਉਹਨਾਂ ਨੂੰ ਭਜਾਉਣਾ। ਉਹ ਜਿਹੜੇ ਇਸ ਪੰਜਾਬ 'ਚ ਰਾਜ ਕਰ ਰਹੇ ਆ, ਲੁੱਟ ਰਹੇ ਆ। ਅੱਜ ਰੇਤਾ ਸਸਤਾ ਮਿਲ ਗਿਆ ਕਿਸੇ ਨੂੰ? ਅੱਜ ਨਸ਼ਾ ਬੰਦ ਹੋ ਗਿਆ? ਅੱਜ ਗੁਰੂ ਮਹਾਰਾਜ ਦੀ ਬੇਅਦਬੀ ਦਾ ਜਿਹੜਾ ਉਹ ਟਰਾਇਲ ਚੱਲ ਰਿਹਾ, ਉਹਦਾ ਹਿਸਾਬ ਹੋ ਗਿਆ? ਉਦੋਂ ਬਾਅਦ ਅਸੀਂ ਇਹ ਪੁੱਛਣ ਗਏ ਸੀ ਵੀ ਅੱਜ ਤਾਂ ਇਹ ਪ੍ਰੂਵ ਹੋ ਗਿਆ ਵੀ 12 ਬੋਰ ਦੀ ਗੋਲੀ ਨਾਲ, ਅੱਗੇ ਤਾਂ ਇਹ ਸੀ ਸ਼ਾਇਦ ਕੋਈ ਰਬੜ ਦੀ ਜਾਂ ਕਿਸੇ ਦੀ, ਜਿਹੜਾ ਸ਼ੁਭਕਰਨ ਸਿੰਘ ਮਰਿਆ, ਇਹ ਕਿਸਾਨ ਸ਼ਹੀਦ ਹੋਇਆ ਹੈ ਬੇਟਾ, ਉਹਦੇ 12 ਬੋਰ ਦੀ ਗੋਲੀ ਵੱਜੀ ਆ। ਤੇ ਇਹ ਜਦੋਂ ਵੀ ਇਹ ਬੱਗੇ ਨੂੰ ਬੀਜੇਪੀ ਦੇ ਲੀਡਰ ਨੂੰ ਲੈਣ ਗਏ ਸੀ ਤੇ ਹਰਿਆਣਾ ਪੁਲਿਸ ਨੇ ਰਾਹ 'ਚ ਫੜ ਲਈ ਸੀ punjab police. ਤੇ ਅੱਜ punjab police ਕਾਰ ਕੀ ਦਬਾਅ ਹੈ ਕੇਜਰੀਵਾਲ ਤੇ, ਕਿਉਂਕਿ ਇਹ ਲਿਕਰ ਸਕੈਮ 'ਚ ਫਸਿਆ ਹੋਇਆ। 8 ਵਾਰ ਈਡੀ ਨੇ ਸੱਦ ਲਿਆ, 8 ਵਾਰ। ਇਹਦਾ ਮਤਲਬ ਚੋਰ ਨੇ ਤਾਂ ਹੀ ਨਹੀਂ ਜਾਂਦੇ। ਸਾਡੇ ਤੇ ਇੱਕ ਦਿਨ ਪਹਿਲਾਂ ਪਰਚਾ ਹੋਇਆ ਸੀ ਕਿ ਆ ਪਿਆ ਵੀ ਆਹ ਖੜੇ ਆ ਤੁਹਾਡੇ ਮੂਹਰੇ, ਤੁਸੀਂ ਡਰਾ ਕੇ ਸਾਨੂੰ ਭਜਾਉਣਾ ਚਾਹੁੰਦੇ ਹੋ। ਪਰ 8 ਵਾਰ ਹੋ ਗਿਆ, ਈਡੀ ਮੂਹਰੇ ਕਿਉਂ ਪੇਸ਼ ਨਹੀਂ ਹੋਇਆ ਅੱਜ ਤੱਕ ਕੇਜਰੀਵਾਲ? ਤੇ ਇਸ ਕਰਕੇ ਇਹਦੇ ਉੱਤੇ ਵੀ ਵੱਡੇ ਸਕੈਂਡਲ ਨੇ ਜਿਹੜੇ ਕਿ ਆਉਣ ਵਾਲੇ ਦਿਨਾਂ ਤੇ ਸਾਹਮਣੇ ਆਉਣਗੇ। ਤੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਉਹ ਕਦੇ ਵੀ ਭਾਈ ਇਹ ਬੰਦ ਨਹੀਂ ਹੋਊਗਾ। ਇਹ ਤਾਲੇ ਇਸੇ ਤਰੀਕੇ ਨਾਲ, ਚਾਹੇ ਉਹ ਸ਼ਹਿਰਾਂ 'ਚ ਆ, ਚਾਹੇ ਪਿੰਡਾਂ ਦੇ ਦਫ਼ਤਰ ਨੇ, ਰੂਰਲ ਦੇ ਦਫ਼ਤਰ ਨੇ, ਕੋਈ ਕੰਮ ਤਹਿਸੀਲਦਾਰ, ਪਟਵਾਰੀ, ਬੀਡੀਪੀਓ ਸਭ ਕੁਝ ਨਹੀਂ ਕਰ ਰਹੇ। ਪਟਵਾਰੀ ਸਭ ਸਟ੍ਰਾਈਕਾਂ ਤੇ ਗਏ ਹੋਏ ਨੇ ਜਦੋਂ ਦਾ ਇਹਨਾਂ ਦਾ ਰੌਲਾ ਪਿਆ। ਉਦੋਂ ਬਾਅਦ ਜਿਹੜੇ ਬੀਡੀਓ ਨੇ ਉਹ ਹੈ ਹੀ ਨਹੀਂ ਗੇ ਲੁਧਿਆਣੇ 'ਚ, ਸਾਰੇ ਜ਼ੋਨ ਖਾਲੀ ਪਏ ਨੇ, ਕੋਈ ਕੰਮ ਚੱਲ ਹੀ ਨਹੀਂ ਰਿਹਾ। ਇਸ ਕਰਕੇ
ਬਿੱਟੂ ਜੀ, ਇਹਦਾ ਹੱਲ ਕੀ ਆ?
ਤਾਲੇ
ਕਿੱਦਾਂ ਆਪਾਂ ਲੋਕਾਂ ਨੂੰ
ਹੋਰ ਸੁਣ ਲਓ, ਜਿਹੜਾ ਸਭ ਤੋਂ ਵੱਧ ਜਿਹੜਾ ਆਟਾ ਦਾਲ ਦੀ ਗੱਲ ਕਹਿੰਦੇ ਸੀ, ਸਾਰੇ ਡਿਪੂ ਵਾਲੇ ਸਟ੍ਰਾਈਕ ਤੇ ਨੇ। ਇਹ ਆਪਣੀ ਇੱਕ ਤਨਖਾਹ ਦੇ ਕੇ ਆਪਣੇ ਬੰਦੇ ਰੱਖੇ ਆ ਜਿਹੜੇ ਇੱਕ ਆਟਾ ਸੁੰਡੀਆਂ ਕਦੇ ਵਿੱਚ ਕੁਛ ਪਿਆ ਕਣਕ, ਉਹ ਬਹੁਤ ਨੁਕਸਾਨ ਹੋ ਰਿਹਾ। ਜਿਹੜੇ ਡਿਪੂ ਵਾਲੇ ਨੇ ਉਹ ਪਹਿਲਾਂ ਹੀ ਵੰਡਣ ਨੂੰ ਤਿਆਰ ਨੇ, ਉਹਨਾਂ ਕੋਲ ਜਾਂਦੀ ਉਹ ਘਰ ਘਰ ਪਹੁੰਚਾਉਂਦੇ। ਤੇ ਤੁਸੀਂ ਪਤਾ ਨਹੀਂ ਕਿੰਨੇ ਸੌ ਕਰੋੜ ਰੁਪਈਆ ਤੁਸੀਂ ਉਹ ਮਾਰਕਫੈਡ ਤੋਂ ਉਹ ਤੇ ਪੈਸਾ ਖਰਚ ਕਰਵਾਤਾ ਤੇ ਕਿਸੇ ਦੇ ਘਰੇ ਜਿਹੜਾ ਏ ਉਹ ਪਹੁੰਚ ਨਹੀਂ ਰਿਹਾ, ਤੇ ਉਹ ਬਹੁਤ ਵੱਡਾ ਸਕੈਂਡਲ ਆ। ਉਦੋਂ ਬਾਅਦ ਇੱਕ ਹੋਰ ਗੱਲ, ਜਿਹੜੇ ਸਿਵਲ ਹਸਪੀਟਲ ਨੇ, ਜਿਹੜੀਆਂ ਸਾਡੀਆਂ ਰੂਰਲ ਡਿਸਪੈਂਸਰੀਆਂ ਸੀ, ਸਾਡੀਆਂ ਜਿਹੜੇ ਹਸਪੀਟਲ ਸੀ, ਉਹ ਸਾਰੇ ਦੇ ਸਾਰੇ ਖਾਲੀ ਪਏ ਨੇ। ਜਿਹੜੇ ਮੁਹੱਲਾ ਕਲੀਨਿਕ ਖੋਲੀ ਆ, ਉੱਥੇ ਐਡਾ ਵੱਡਾ ਸਕੈਂਡਲ ਆ। ਇੱਕ ਡਾਕਟਰ ਜਿਹੜਾ ਸਰਕਾਰੀ ਕੰਮ ਕਰ ਰਿਹਾ ਹਸਪੀਟਲ 'ਚ, ਉਹਦੀ ਅੱਧੀ ਤਨਖਾਹ ਏ, ਕਿਉਂਕਿ ਉੱਥੇ ਉਹ ਮਰੀਜ਼ ਦਿਖਾ ਕੇ ਤਨਖਾਹ ਲੈ ਰਿਹਾ। ਮੁਹੱਲਾ ਕਲੀਨਿਕ 'ਚ ਜਾਲੀ ਮਰੀਜ਼ ਪਾ ਪਾ ਕੇ 3-3 ਲੱਖ ਰੁਪਈਆ ਇੱਕ ਡਾਕਟਰ ਲੈ ਰਿਹਾ। ਤੇ ਜਿਹੜੇ ਸਿਵਲ ਹਸਪੀਟਲ 'ਚ ਬੈਠੇ ਆ, ਉੱਥੇ ਕੋਈ ਮੇਜ਼ ਨਹੀਂ, ਉੱਥੇ ਕੁਰਸੀ ਨਹੀਂ, ਉੱਥੇ ਕੋਈ ਪਰਚੀ ਨਹੀਂ।
ਜਦੋਂ ਤੁਹਾਨੂੰ ਮੈਡੀਕਲ ਕਰਾਉਣ ਲੈ ਕੇ ਗਏ ਸੀ, ਤੁਸੀਂ ਸਿਵਲ ਹਸਪੀਟਲ ਦਾ ਵੀ ਦੌਰਾ ਕਰਦੇ ਨਜ਼ਰ ਆਏ।
ਮੈਂ ਕਿਹਾ ਜੀ, ਇਹ ਮੈਨੂੰ ਤਾਂ ਪਹਿਲਾਂ ਹੀ ਪਤਾ ਇਹ ਗੱਲ, ਸਿਵਲ ਹਸਪੀਟਲ ਚਲੋ ਲੈ ਕੇ ਗਏ ਸੀ।
ਹੁਣ ਅਗਲਾ ਤਾਲਾ ਸਿਵਲ ਹਸਪਤਾਲ ਦਾ ਨਹੀਂ?
ਉਹ ਉਹ ਸਾਰਾ ਲੀਡਰਸ਼ਿਪ ਨਾਲ ਪਲਾਨ ਹੋਊਗਾ, ਪਰ ਸਿਵਲ ਹਸਪੀਟਲ 'ਚ ਤਾਲਾ ਤਾਂ ਨਹੀਂ ਕਿਉਂਕਿ ਉੱਥੇ ਮਰੀਜ਼ਾਂ ਨੂੰ ਲੋੜ ਪੈਂਦੀ ਆ।
ਬਿੱਟੂ ਜੀ,
ਤਾਲੇ ਲਾਵਾਂਗੇ ਅਫਸਰਾਂ ਦੇ। ਹੁਣ ਤਾਲੇ ਅਫਸਰ ਜਿਹੜੇ ਨੇ, ਉਹ ਜਿਹੜੀ ਲੁੱਟਮਾਰ ਕਰ ਰਹੇ ਨੇ, ਤਾਲੇ ਉਹਨਾਂ ਦੇ ਲੱਗਣਗੇ। ਇਹ ਆਵਾਜ਼ ਨਾ ਕਦੇ ਬੰਦ ਹੋਈ ਆ, ਨਾ ਕਦੇ ਆਵਾਜ਼ ਬੰਦ ਹੋਊ। ਵਿਧਾਨ ਸਭਾ 'ਚ ਇਸੇ ਤਰੀਕੇ ਨਾਲ ਸਾਡੇ ਐਮਐਲਏ ਭਿੜ ਰਹੇ, ਲੜ ਰਹੇ ਆ, ਉਹਨਾਂ ਨੂੰ ਚੱਕ ਚੱਕ ਬਾਹਰ ਸਿੱਟਿਆ ਜਾ ਰਿਹਾ, ਉਰੇ ਐਫਆਈਆਰਾਂ ਦਰਜ ਕਰ ਰਹੇ ਆ, ਪਰ ਇੰਨੀ ਹਿੰਮਤ ਨਹੀਂ ਗੀ। ਇਹ ਪਰਚਿਆਂ ਤੋਂ ਕੌਣ ਡਰਦਾ ਯਾਰ? ਜੇਲ੍ਹਾਂ ਤੋਂ ਕੌਣ ਡਰਦਾ? ਜੇਲ੍ਹਾਂ ਬੰਦਿਆਂ ਲਈ ਬਣੀਆਂ ਏ, ਇਸ ਕਰਕੇ ਕੋਈ ਫਰਕ ਨਹੀਂ।
ਵਿਧਾਨ ਸਭਾ ਦੇ ਅੰਦਰ ਤੇ ਵਿਧਾਨ ਸਭਾ ਦੇ ਬਾਹਰ ਪੰਜਾਬ ਕਾਂਗਰਸ ਲੜਾਈ ਲੜ ਰਹੀ ਹੈ। ਮੁੱਖ ਮੰਤਰੀ ਕਹਿੰਦੇ ਤੁਸੀਂ ਦਿੱਲੀ ਸਾਡੀਆਂ ਮਿੰਨਤਾਂ ਕਰ ਹਟੇ, ਗੁਜਰਾਤ 'ਚ ਸਾਡੀਆਂ ਮਿੰਨਤਾਂ ਕੀਤੀਆਂ, ਚੰਡੀਗੜ੍ਹ 'ਚ ਸਾਡੀਆਂ ਮਿੰਨਤਾਂ ਕੀਤੀਆਂ ਸਮਝੌਤੇ ਵਾਸਤੇ।
ਯਾਰ ਹੱਦ ਹੋ ਗਈ, ਛੱਜ ਤਾਂ ਬੋਲੇ ਛਾਲਣੀ ਕੀ ਬੋਲੇ। ਛੋਨੂ ਗੁਜਰਾਤ 'ਚ 2 ਸੀਟਾਂ ਤੁਸੀਂ ਮਿੰਨਤਾਂ ਹਾਰੇ ਕੱਢ ਕੇ ਲਈਆਂ, 2 ਸੀਟਾਂ, ਜਾਂ ਤਾਂ ਅਸੀਂ 2 ਲਈਆਂ ਹੁਣ ਤਾਂ ਗੱਲ ਕਰੋ। ਹਰਿਆਣੇ 'ਚ ਤੁਸੀਂ ਸਾਰਿਆਂ 'ਚੋਂ 10 'ਚੋਂ ਇੱਕ ਤੁਹਾਨੂੰ ਮਿਲੀ ਆ। ਤੁਹਾਨੂੰ ਸੀਟਾਂ ਕਿਹੜੀਆਂ ਦੀ ਗੱਲ ਕਰਦੇ ਹੋ? ਕਿਹੜੀਆਂ ਸੀਟਾਂ ਤੁਹਾਨੂੰ ਤੁਸੀਂ, ਅਸੀਂ ਤੁਹਾਡੀਆਂ ਮਿੰਨਤਾਂ ਕਰਦੇ ਹਾਂ? ਜਾਂ ਤਾਂ ਹੋਵੇ ਨਾ ਵੀ ਸੀਟਾਂ ਤੁਸੀਂ ਭਾਈ 100 ਦੇ ਵਿੱਚੋਂ ਅਸੀਂ 5 ਲਈਆਂ ਏ ਤੇ ਤੁਹਾਡੇ ਕੋਲ 90 95 ਸੀਟਾਂ ਤੁਹਾਡੇ ਕੋਲ ਨੇ। ਤੁਹਾਨੂੰ ਤਾਂ ਉਹ ਵੀ ਹਾਈ ਕਮਾਂਡ ਤੇ ਸਾਨੂੰ ਨਹੀਂ ਪਤਾ, ਇਹ ਇੱਕ ਅੱਧੀ ਬੁਰਕੀ ਕੋਈ ਲੈ ਗਏ ਹੋਣਗੇ ਉੱਥੋਂ, ਪਰ ਸਾਨੂੰ ਪੰਜਾਬ ਦਾ ਪਤਾ ਏ। ਪੰਜਾਬ 'ਚ ਹਿੱਕ ਠੋਕ ਕੇ 13 ਦੇ 13 ਹਲਕਿਆਂ ਤੇ ਠੋਕਾਂਗੇ ਤੇ ਅੱਜ ਕੱਲਾ ਕੱਲਾ ਪੰਜਾਬੀ ਹਿਸਾਬ ਲੈਣ ਨੂੰ ਫਿਰਦਾ ਵੀ ਜੋ ਤੁਸੀਂ ਵਾਅਦੇ ਯਾਰ ਕਰਕੇ ਗਏ ਸੀ, ਚੁਟਕੀਆਂ ਨਾਲ ਐਮਐਸਪੀ ਮਿਲੇਗੀ, ਹਰ ਚੀਜ਼, ਹਰ ਦੁੱਖ।
ਉਹ ਕਹਿੰਦੇ ਜਜ਼ਬਾਤੀ ਹੋ ਕੇ ਕਹਿਤਾ ਸੀਗਾ।
ਕਿਨੇ?
ਅਨਮੋਲ ਮੰਤਰੀ ਸਾਹਿਬ ਨੇ।
ਅਨਮੋਲ ਗਗਨਮਾਨ।
ਯਾਰ ਕਮਾਲ ਆ, ਫਿਰ ਲੋਕਾਂ ਨੇ ਵੀ ਤਾਂ ਜਜ਼ਬਾਤੀ ਹੋ ਕੇ ਹੀ ਵੋਟਾਂ ਪਾਈਆਂ ਨੇ, ਕਰ ਦੇਣਗੇ ਹਿਸਾਬ ਫਿਰ।
ਜਜ਼ਬਾਤੀ ਹੋ ਕੇ ਮਾਫੀ ਮੰਗ ਲਓ।
ਲੋਕੀ ਇਸ ਵਾਰ ਵੋਟਾਂ ਵੀ ਜੇ ਤੁਸੀਂ ਝੂਠ ਬੋਲ ਕੇ ਵੋਟਾਂ ਲਈਆਂ ਸੀ, ਫਿਰ ਲੋਕ ਤੁਹਾਡਾ ਹਿਸਾਬ ਕਰ ਦੇਣਗੇ। ਕੱਲੇ ਕੱਲੇ ਇਹਨੇ ਨਹੀਂ ਕਿਹਾ, ਭਗਵੰਤ ਮਾਨ ਸਾਹਿਬ ਦੀਆਂ ਕਿੰਨੀਆਂ ਵੀਡੀਓ ਆ। ਹੋਰ ਜਿਹੜੀ ਸਭ ਤੋਂ ਮਾੜੀ ਗੱਲ ਆ ਤੁਹਾਡੇ ਪੱਤਰਕਾਰ ਭਾਈਆਂ ਲਈ, ਵੱਡੇ ਵੱਡੇ ਚੈਨਲ ਬੇਸ਼ੱਕ ਖਰੀਦ ਲਏ ਹੋਣ, ਪਰ ਪੱਤਰਕਾਰ ਨਹੀਂ ਵਿਕਦੇ। ਜਿਹੜੇ ਮੀਡੀਆ ਦੇ ਥੱਲੇ ਪੱਤਰਕਾਰ ਨੇ ਉਹ ਨਹੀਂ ਵਿਕਦੇ। ਆ ਧਮਕੀਆਂ ਕਿਸੇ ਐਮਐਲਏ ਜਿਹੜਾ ਦੇ ਰਿਹਾ ਸੀ ਉਹ ਕਿਸੇ ਹੋਰ ਨੂੰ ਦੇਵੇ, ਪੱਤਰਕਾਰ ਨੂੰ ਚੌਥੇ ਪਿੱਲਰ ਨੂੰ ਵੀ ਦੱਬਣਾ ਚਾਹੁੰਦੇ ਹੋ।
ਲੁਧਿਆਣੇ ਵਿੱਚ ਵੀ ਮੰਤਰੀ ਸਾਹਿਬ ਜਿਹੜੇ ਐਮਐਲਏ ਸਾਹਿਬ ਦੀ ਇੱਕ ਕੇਬਲ ਆਈ ਹੈ ਨਵੀਂ, ਉਸ ਨੂੰ ਲੈ ਕੇ ਲੁਧਿਆਣੇ ਵਿੱਚ ਵੀ ਗੁੰਡਾਗਰਦੀ ਕਹਿੰਦੇ ਕੀਤੀ ਜਾ ਰਹੀ ਹੈ, ਜ਼ਬਰਦਸਤੀ ਚੱਲ ਰਹੀ ਕੇਬਲ ਦੇ ਸੈਟਅਪ ਬਾਕਸ ਉਤਾਰ ਕੇ ਉਹਨਾਂ ਦੇ ਲਾਏ ਜਾ ਰਹੇ ਆ।
ਮੈਂ ਕਿਹਾ ਜੀ 100% ਉਹਨਾਂ ਦੇ ਉੱਤੇ ਚੋਰੀ ਦੇ ਮੁਕੱਦਮੇ, ਜਿਹੜੇ ਜਿਨ੍ਹਾਂ ਦਾ ਪਹਿਲਾ ਕੰਮ ਚੱਲ ਰਿਹਾ ਉਹਨਾਂ ਦੇ ਉੱਤੇ ਚੇਨੀ ਚੋਰੀ ਦੇ ਮੁਕੱਦਮੇ। ਯਾਰ ਸ਼ਰਮ ਕਰੋ, ਕਿੱਥੇ ਭੋਗੋਗੇ ਤੁਸੀਂ? ਇਹ ਸੱਤਾ ਤਾਂ ਬਦਲਦੀਆਂ ਰਹਿੰਦੀਆਂ ਏ, ਕਿੱਥੇ ਹਿਸਾਬ ਦਵੋਗੇ ਤੁਸੀਂ? ਪਈ ਪਾਈ ਪਾਈ ਇਕੱਠੀ ਕਰਨ ਲੱਗੇ ਆ, ਰੇਤੇ ਤੋਂ ਲੈ ਕੇ ਕੇਬਲ ਤੋਂ ਲੈ ਕੇ, ਪਰ ਦਿਨ ਪੁੱਗ ਗਏ। ਜਦੋਂ 2 ਸਾਲ ਹੋ ਜਾਂਦੇ ਹੁੰਦੇ ਆ ਨਾ, ਫਿਰ ਲੋਕ ਆਪਣੇ ਆਪ ਆਵਾਜ਼ ਉੱਠਣ ਲੱਗ ਜਾਂਦੀਆਂ ਆ। ਤੁਸੀਂ ਦੇਖਿਓ ਸਹੀ ਵੀ ਆ ਪਾਰਲੀਮੈਂਟ ਚੋਣਾਂ 'ਚ ਬਣਦਾ ਕੀ ਆ। ਇਹ 13-0 ਹੀ ਹੋਣਾ ਏ, ਵਾਕਈ 13-0 ਹੋਣਾ ਏ। ਤੇ ਇਹਨਾਂ ਨੂੰ ਵਾਪਸ ਕਾਲੇ ਗੋਰਾਂ ਨੂੰ, ਜਿਹੜੇ ਕਾਲੇ ਗੋਰੇ ਆ ਉਹਨਾਂ ਨੂੰ ਵਾਪਸ ਦਿੱਲੀ ਭੇਜਾਂਗੇ।
ਵਿਰੋਧੀ
ਸੁਖਦੇਵ ਢੀਂਡਸਾ ਨੇ ਦੁਬਾਰਾ ਅਕਾਲੀ ਦਲ ਸ਼ਮੂਲੀਅਤ ਕੀਤੀ ਹੈ, ਕਿਵੇਂ ਦੇਖਦੇ ਹੋ ਸਰ?
ਮੈਂ ਤਾਂ ਅੱਜ ਜੇਲ੍ਹ ਚੋਂ ਆਇਆ, ਮੈਨੂੰ ਇਸ ਬਾਰੇ ਕੋਈ ਬਾਹਲੀ ਜਾਣਕਾਰੀ ਨਹੀਂ। ਅਸੀਂ ਤਾਂ ਜੇਲ੍ਹ ਦੇ ਸਫ਼ਰ ਬਾਰੇ ਦੱਸ ਸਕਦੇ ਹਾਂ।
ਬਿੱਟੂ ਜੀ, ਵਿਰੋਧੀ ਕਹਿੰਦੇ, ਵਿਰੋਧੀ ਕਹਿ ਰਹੇ ਕਿ ਤੁਹਾਡਾ ਪਿਆਰ ਬੜਾ ਸੀਐਮ ਦੇ ਨਾਲ।
ਸੀਐਮ ਸਾਹਿਬ ਦੇ ਨਾਲ ਕਹਿੰਦੇ ਪਿਆਰ ਬਹੁਤ ਹੈ।
ਮੇਰਾ ਤਾਂ ਸਭ ਨਾਲ ਹੀ ਪਿਆਰ ਆ।
ਸਾਡੀ ਤਾਂ ਨਾ ਕਿਸੇ ਕੋਈ ਦੁਸ਼ਮਣੀ, ਤਾਂ ਕਿਸੇ ਨਾਲ ਵੀ ਦੁਸ਼ਮਣੀ ਨਹੀਂ ਗੀ ਬਈ। ਅਸੀਂ ਤਾਂ ਸਭ ਨੂੰ ਪਿਆਰ ਕਰਨ ਵਾਲੀ ਪਾਰਟੀ ਆ, ਸਭ ਨੂੰ ਦਿਲ ਲਾਉਂਦੇ ਆ, ਪਰ ਜਦੋਂ ਜਦੋਂ ਕੋਈ ਪੰਜਾਬ ਦੇ ਉਲਟ ਗੱਲ ਕਰਦਾ, ਫੇਰ ਉਹਨੂੰ ਥੱਲੇ ਵੀ ਲਾ ਲੈਂਦੇ ਆ।
ਸਰ, ਹੁਣ ਬਾਹਰ ਆ ਗਏ ਹੋ, ਅੱਗੇ ਕੀ ਕੁਝ ਕਰੋਗੇ ਫਿਰ ਹੁਣ?
ਅੱਗੇ ਬਸ ਉਹੀ ਜਿਹੜਾ ਤੁਹਾਨੂੰ ਦੱਸਿਆ ਹੋਇਆ।
ਤਾਲੇ ਲੱਗਦੇ ਰਹਿਣਗੇ ਜੀ?
ਤਾਲੇ ਲੱਗਦੇ ਰਹਿਣਗੇ ਤੇ ਲੋਕਾਂ ਦੀ ਆਵਾਜ਼ ਬੁਲੰਦ ਰਹੇਗੀ, ਲੋਕਾਂ ਦੀ ਆਵਾਜ਼ ਨਹੀਂ ਥੱਲੇ ਹੋਏਗੀ।
ਕਮਿਸ਼ਨਰ ਦਫ਼ਤਰ ਵੀ ਤਾਲਾ ਲੈ ਕੇ ਗਏ ਸੀ ਤੁਸੀਂ, ਕੀ ਉੱਥੇ ਵੀ ਲਾਉਣ ਗਏ ਸੀ ਜਾਂ ਗ੍ਰਿਫਤਾਰੀ ਦੇਣ?
ਨਹੀਂ, ਉਹ ਤਾਲਾ ਤਾਂ ਮੈਂ ਕਹਿੰਦਾ ਸੀ ਵੀ ਭਗਵੰਤ ਮਾਨ ਹੋਣਾਂ ਨੇ ਉਹ ਤਾਲਾ ਆਪ ਲੈ ਕੇ ਵਿਧਾਨ ਸਭਾ ਨੂੰ ਲਾਤਾ। ਵਿਧਾਨ ਸਭਾ ਨੂੰ ਸਾਡਾ ਮੈਸੇਜ ਜਿਹੜਾ ਇਹ ਮੁੱਖ ਮੰਤਰੀ ਤੱਕ ਪਹੁੰਚਣਾ ਸੀ, ਉਹ ਪਹੁੰਚ ਗਿਆ। ਉਹ ਤਾਲਾ ਲੈ ਕੇ ਆਪ ਵਿਧਾਨ ਸਭਾ ਨੂੰ ਲਾਉਣ ਚਲੇ ਗਏ ਵੀ ਮੇਰੇ ਪੱਲੇ ਕੁਛ ਨਹੀਂ, ਆ ਲਓ ਪੰਜਾਬ ਨੂੰ ਤਾਲਾ ਲਾ ਦਿਓ।
ਮੌਜੂਦਾ ਸਰਕਾਰ ਦੇ ਐਮਐਲਏ ਕਹਿੰਦੇ ਜੀ ਸਟੰਟਬਾਜ਼ੀ ਹੈ, ਐਮਪੀ ਦੇ ਇਲੈਕਸ਼ਨ ਆ ਰਹੇ।
ਦੇਖੋ, ਮੈਂ ਕਿਸੇ ਦਾ ਜਵਾਬ ਨਹੀਂ ਦੇਣਾ। ਮੈਂ ਤਾਂ ਗੱਲ ਕੇਜਰੀਵਾਲ ਤੇ ਭਗਵੰਤ ਮਾਨ ਦੀ ਕਰ ਰਿਹਾ, ਐਮਐਲਏ ਤਿੰਨਾਂ ਚ ਨਾ 13 ਚ।
ravneet bittu ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਤੇ ਸਾਬਕਾ ਐਮਐਲਏ ਸੰਜੇ ਤਲਵਾੜ ਤੇ ਸੀਨੀਅਰ ਡਿਪਟੀ ਮੇਅਰ ਜਿਹੜੇ ਹੈ ਉਹ ਵੀ ਬਾਹਰ ਆ ਚੁੱਕੇ ਆ। ਕਿਹਾ ਜਾ ਰਿਹਾ ਕਿ ਐਵੇਂ ਹੀ ਤਾਲੇ ਆ ਜਿਹੜੇ ਆ ਉਹ ਲੱਗਦੇ ਰਹਿਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਅਗਲਾ ਤਾਲਾ ਕਿਸ ਜਗ੍ਹਾ ਨੂੰ ਲਗਾਇਆ ਜਾਂਦਾ ਤੇ ਕਦੋਂ ਲਗਾਇਆ ਜਾਂਦਾ, ਇਹ ਆਉਣ ਵਾਲਾ ਸਮੇਂ ਦੱਸੇਗਾ।